ਇਸ ਵੇਲੇ ਅਸੀਂ ਪਿੰਡ ਮਲੂਕ ਮਟਨ ਦੇ ਵਿੱਚ ਘਰਾਟਾਂ ਵਾਲੇ ਪੁਲ ਦੇ ਉੱਤੇ ਅ, ਯੁੱਧ ਨਸ਼ਿਆਂ ਦੇ ਵਿਰੁੱਧ ਅ, ਕਾਫੀ ਵੱਡਾ ਇਕੱਠ ਹੋਇਆ ਸੀ। ਮੇਰੇ ਨਾਲ ਸਾਡੇ ਹਲਕੇ ਦੇ ਡੀਐਸਪੀ ਸ਼੍ਰੀ ਰਜਿੰਦਰ ਮਨਹਾਸ ਵੀ ਨਾਲ ਮਨੂ- ਮੌਜੂਦ ਨੇ। ਸੋ ਅੱਜ ਬਹੁਤ ਸਾਰਾ ਵੱਡਾ ਇਕੱਠ ਸੀ ਕਿ ਅ, ਲੋਕਾਂ ਨੂੰ ਇੱਕ ਆਪਾਂ ਜਾਗਰਤ ਕੀਤਾ ਕਿ ਨਸ਼ਿਆਂ ਤੋਂ ਆਪਾਂ ਦੂਰ ਰਹੀਏ ਔਰ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨੂੰ ਅਸੀਂ ਅ, ਪੁਲਿਸ ਦੀ ਮਦਦ ਕਰੀਏ ਔਰ ਉਹਨਾਂ ਨੂੰ ਅ, ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਸੁਧਾਰੀਏ ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਅਸੀਂ ਕਾਰਵਾਈ ਕਰਕੇ ਤੇ ਅ, ਜੇਲ੍ਹ ਦੇ ਵਿੱਚ ਭੇਜੀਏ, ਤਾਂ ਜੋ ਆਉਣ ਵਾਲੀ ਪੰਜਾਬ ਦੇ ਵਿੱਚ ਜਵਾਨੀ ਹੈ ਜਿਹੜੀ, ਉਹ ਨੌਜਵਾਨਾਂ ਦੀ ਜ਼ਿੰਦਗੀ ਹੈ, ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹ ਨਸ਼ੇ ਦੀ ਲਤ ਨੂੰ ਜਿਹੜਾ ਇਹ ਦੂਰ ਕੀਤਾ ਜਾ ਸਕੇ। ਸੋ ਇਸ ਕਰਕੇ ਅੱਜ ਲੋਕਾਂ ਨੂੰ ਇੱਥੇ ਜਾਗਰਣ ਕਰਨ ਆਏ ਆ ਕਿ ਨਸ਼ੇ ਤੋਂ ਬਿਲਕੁਲ ਦੂਰ ਰਹੋ ਔਰ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਨੂੰ ਅ, ਪੰਜਾਬ ਪੁਲਿਸ ਦੀ ਮਦਦ ਕਰਕੇ ਉਹਨਾਂ ਨੂੰ ਪਕੜਾਓ, ਤਾਂ ਜੋ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਏ ਔਰ ਲੋਕਾਂ ਦੀ ਜੇ ਨੌਜਵਾਨਾਂ ਦੀ ਜ਼ਿੰਦਗੀ ਹੈ ਉਹ ਉਹਨਾਂ ਨੂੰ ਸੁਰੱਖਿਅਤ ਕੀਤਾ ਜਾ ਸਕੇ। ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਜੀ ਦਾ ਇਹ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣਨਾ ਜੇ ਪੰਜਾਬ ਦੇ ਨੌਜਵਾਨ ਤੰਦਰੁਸਤ ਹੋਣਗੇ, ਸਰੀਰ ਪੱਖੋਂ ਅ, ਅ, ਤ- ਤੰਦਰੁਸਤ ਹੋਣਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਇਹੀ ਸਾਡਾ ਮੇਨ ਮਕਸਦ ਸੀ। ਜੋ ਅ, ਮੀਟਰ ਲੋਕਾਂ ਦੀ ਇੱਥੇ ਕਾਫੀ ਵੱਡੀ ਮੰਗ ਸੀ, ਮਹਿਕਮੇ ਨੂੰ ਕਹਿ ਦਿੱਤਾ ਕਿ ਉਹ ਆਪਣੇ ਬਿਲਡਿੰਗ ਦੇ ਵਿੱਚ ਲਾ ਕੇ ਤੇ ਲੋਕਾਂ ਨੂੰ ਜਿਹੜੀ ਆ ਉਹ ਸੁਵਿਧਾ ਮੁਹੱਈਆ ਕਰਨ।
ਮੇਰਾ ਨਾਮ ਰੁਪਿੰਦਰ ਕੌਰ ਹੈ, ਪਿੰਡ ਕੱਤੋਵਾਲ, ਦੀਨਾਨਗਰ ਹਲਕੇ ਤੋਂ ਮਹਿਲਾ ਵਿੰਗ ਦੀ ਮੈਂ ਕੋਆਰਡੀਨੇਟਰ ਹਾਂ। ਯੁੱਧ ਨਸ਼ਿਆਂ ਵਿਰੁੱਧ ਸਾਡੀ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਦੀ ਹੈ, ਇਹ ਬਹੁਤ ਹੀ ਵਧੀਆ। ਇਹਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੀ ਹੋ ਕਿ ਚਿੱਟਾ ਆਮ ਪਿਛਲੀਆਂ ਸਰਕਾਰਾਂ 'ਚ ਵਿਕ ਚੁੱਕਿਆ। ਪਿਛਲੀਆਂ ਸਰਕਾਰਾਂ ਨੇ ਸਾਡੇ ਬੱਚਿਆਂ ਨੂੰ ਬਿਮਾਰੀ ਤੇ ਲਗਾ ਦਿੱਤਾ। ਬਹੁਤ ਜ਼ਿਆਦਾ ਬਿਮਾਰੀ ਹੈ, ਚਿੱਟਾ ਜੋ ਹੈ ਬਹੁਤ ਜ਼ਿਆਦਾ ਬਿਮਾਰੀ ਹੈ। ਇਹਦੇ ਵਿੱਚ ਤੁਹਾਨੂੰ ਤੁਸੀਂ ਦੇਖਦੇ ਹੀ ਹੋ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਪੀੜਿਤ ਹੈ ਤੇ ਕਿ ਕੁਝ ਬੱਚਿਆਂ ਦੀ ਤੇ ਮੌਤ ਵੀ ਹੋ ਚੁੱਕੀ ਹੈ, ਕੁਝ ਨਹੀਂ, ਬਹੁਤ ਜ਼ਿਆਦਾ, ਪਹਿਲੇ ਨਾਲੋਂ ਤਾਂ ਜ਼ਿਆਦਾ ਮੌਤ ਹੋ ਚੁੱਕੀ ਹੈ। ਔਰ ਹੁਣ ਦੇ ਜਿਹੜਾ ਸਰਕਾਰ ਨੇ ਮੁੱਦਾ ਬਣਾਇਆ ਨਾ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਹੀ ਵਧੀਆ ਮੁਹਿੰਮ ਹੈ। ਇਹਦੇ ਵਿੱਚ ਤੁਸੀਂ ਵੇਖਿਆ ਕਿ ਡੀਡਾ ਸਾਂਸੀਆਂ ਦੇ ਵਿੱਚ ਬੜੇ ਘਰ ਢਾਏ ਗਏ ਨੇ। ਪੰਜਾਬ ਸਰਕਾਰ ਨੇ ਐਦਾਂ ਦੀ ਸਕੀਮ ਜਿਹੜੀ ਇਹ ਚਲਾਈ ਹੈ, ਸਾਰੇ ਹੀ ਪਬਲਿਕ, ਸਾਰੇ ਹੀ ਸਾਡੇ ਇੱਧਰ ਦੇ ਨਗਰ ਵਾਸੀ ਜੋ ਵੀ ਹੈ, ਵਧੀਆ ਰਿਸਪੌਂਸ ਮਿਲਦਾ ਸਾਨੂੰ, ਬਹੁਤ ਹੀ ਵਧੀਆ ਕਿ ਯੁੱਧ ਨਸ਼ੇ ਵਿਰੁੱਧ ਜਿਹੜੀ ਤੁਹਾਡੀ ਮੁਹਿੰਮ ਹੈ ਬਹੁਤ ਵਧੀਆ ਔਰ ਅਸੀਂ ਇਹਦਾ ਪੂਰਾ ਸਹਿਯੋਗ ਦੇਵਾਂਗੇ। ਸਾਡੀ ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਸਾਡੇ ਨਾਲ ਸਹਿਯੋਗ ਕਰ ਰਹੀ ਹੈ, ਅਸੀਂ ਉਹਨਾਂ ਨਾਲ ਸਹਿਯੋਗ ਕਰ ਰਹੇ ਹਾਂ।
ਅੱਜ ਦੀ ਰੈਲੀ ਕਿਵੇਂ ਰਹੀ, ਕਿਵੇਂ ਕਿੰਨਾ ਕਿੰਨਾ ਕੁ ਸਾਥ ਮਿਲਿਆ ਲੋਕਾਂ ਦਾ?
ਬਹੁਤ ਵਧੀਆ, ਬਹੁਤ ਹੀ ਵਧੀਆ। ਮਤਲਬ ਪਬਲਿਕ ਸਾਰੀ ਹੀ ਇਹੀ ਚਾਹੁੰਦੀ ਹੈ ਕਿ ਨਸ਼ਾ ਜਿਹੜਾ ਉਹ ਖਤਮ ਕੀਤਾ ਜਾਏ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ
ਮੈਸੇਜ ਇਹੀ ਹੈ ਕਿ ਜੇ ਕੋਈ ਪੀੜਿਤ ਹੈ, ਅਗਰ ਕੋਈ ਪੀੜਿਤ ਹੈ ਤੇ ਉਹ ਆ ਕੇ ਆਪਣੇ ਪੁਲਿਸ ਨੂੰ, ਆਪਣੇ ਡਾਕਟਰ ਨੂੰ, ਕਿਸੇ ਵੀ ਆਪਣੇ ਜਿਹੜੇ ਮੇਨ ਆਪਣੇ ਅਹੁਦੇਦਾਰ ਬੰਦੇ ਨੂੰ ਦੱਸ ਸਕਦਾ ਕਿ ਅਸੀਂ ਪੀੜਿਤ ਹਾਂ। ਸਾਨੂੰ ਇਲਾਜ ਬਿਲਕੁਲ ਮੁਫਤ ਹੈ ਜੀ।
ਇਲਾਜ ਵੀ ਫ੍ਰੀ ਕਰਾ ਦਿੱਤਾ?
ਹਾਂਜੀ, ਬਿਲਕੁਲ ਮੁਫਤ।